ਪਲੇਟਫਾਰਮ ਤੇ ਇਕੱਠੇ ਹੋ ਕੇ ਭਾਈ ਸਰਬਜੀਤ ਸਿੰਘ ਨੂੰ ਤੇ Bhai amritpal Singh ਨੂੰ ਆਪਣੀ ਹਮਾਇਤ ਹੀ ਨਹੀਂ ਦੇਣੀ, ਆਪਣੀ ਹਰ ਤਰ੍ਹਾਂ ਦੀ ਹਿੰਮਤ ਕਰਨੀ ਹੈ। ਇੱਕ ਇੱਕ ਵੋਟ ਨਹੀਂ, ਕਈ ਕਈ ਵੋਟਾਂ ਤੁਸੀਂ ਭੁਗਤਾਉਣੀਆਂ। ਮੇਰੀ ਇਹੋ ਹੀ ਬੇਨਤੀ ਹੈ ਕਿ ਆਪਾਂ ਇਸ ਗੱਲ ਪਿੱਛੇ ਨਹੀਂ ਰਹਿਣਾ। ਨਿਬੇੜਾ ਵੀ ਕਰ ਦੇਣਾ ਹੁਣ ਪੰਥ ਅਸਲੀ ਕਿਹੜਾ ਤੇ ਨਕਲੀ ਕਿਹੜਾ, ਇਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ ਸਾਨੂੰ। ਬਸ ਮੈਨੂੰ ਇੰਨਾ ਹੀ ਦੱਸ ਦਿਓ ਵੀ ਵੋਟਾਂ ਖੁੱਲ੍ਹ ਕੇ ਪਾਓਗੇ? ਮਾਹੌਲ ਬਦਲ ਰਿਹਾ ਹੈ, ਪੰਜਾਬ ਦਾ ਮਾਹੌਲ ਬਦਲ ਰਿਹਾ ਹੈ, ਸਿਆਸਤ ਬਦਲ ਰਹੀ ਹੈ। ਇਹ ਧੋਖੇਬਾਜ਼ ਠੱਗ ਜਿਹੜੇ ਇਹ ਸਾਨੂੰ ਚਿੰਬੜੇ ਹੋਏ, ਇਹਨਾਂ ਨੂੰ ਆਪਾਂ ਗਲੋਂ ਲਾਹੁਣਾ। ਪੰਜਾਬ ਦੀ ਨਵੀਂ ਸਫਾਬੰਦੀ ਕਰਨੀ ਹੈ ਆਪਾਂ। ਵੀਹ ਸੌ ਸਤਾਈ ਦੇ ਵਿੱਚ ਸਾਰਾ ਮਾਹੌਲ ਚੇਂਜ ਹੋ ਜਾਊਗਾ। ਸਾਨੂੰ ਚੰਗਾ ਇਨਸਾਫ ਵਾਲਾ ਚਾਹੀਦਾ ਸਿਸਟਮ। ਅਸੀਂ ਸਿਸਟਮ ਨੂੰ ਚੇਂਜ ਕਰਨ ਆਏ ਹਾਂ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਨਾ ਕਿਸੇ ਜਾਤ ਨਾਲ, ਨਾ ਪਾਤ ਨਾਲ। ਸਾਡਾ ਤਾਂ ਧਰਮ ਹੀ ਜਿਹੜਾ ਹੈਗਾ ਮਨੁੱਖਤਾ ਦਾ ਧਰਮ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਚੋਣ ਮੈਨੀਫੈਸਟੋ ਮੰਨਦੇ ਹਾਂ। ਮੈਨੂੰ ਕਿਹਾ ਜਾ ਰਿਹਾ ਕਿ ਤੁਸੀਂ ਚੋਣ ਮੈਨੀਫੈਸਟੋ ਲਾਗੂ ਕਿਉਂ ਨਹੀਂ ਕਰਦੇ, ਤੇ ਸਾਡਾ ਇੱਕੋ ਹੀ ਜਵਾਬ ਹੈ ਕਿ ਸਾਡਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਸਾਰੀ ਸੇਧ ਉੱਥੋਂ ਲੈਣੀ ਹੈ ਤੇ ਪੰਥ ਭਲਾਈ ਦੀ ਗੱਲ ਕਰਨੀ ਹੈ। ਪੰਜਾਬ ਨੂੰ ਅੱਗੇ ਲਿਆਉਣ ਵਾਲਾ ਕੋਈ ਵੀ ਬੰਦਾ ਸਾਡੇ ਵਿੱਚ ਹਾਜ਼ਰ ਹੋ ਸਕਦਾ ਹੈ, ਸਾਡੇ ਨਾਲ ਜੁਆਇਨ ਕਰ ਸਕਦਾ ਹੈ। ਇਹੋ ਹੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਬੀਬੀ ਜੀ ਦਾ ਧੰਨਵਾਦ। ਜਿਵੇਂ ਕੋਈ ਸ਼ਾਇਰ ਕਹਿੰਦਾ, ਇੱਕ ਪਾਸੇ ਫਿਰਦੀ ਹੈ ਟੋਲੀ ਵਿਚਾਰਾਂ ਦੀ, ਆਹ ਕਾਫਲਾ ਫਿਰਦਾ ਸਰਦਾਰਾਂ ਦਾ, ਹੁਣ ਰਿਜ਼ਲਟ ਆਉਣਾ ਫਰੀਦਕੋਟ ਵਾਲਿਓ ਤੁਹਾਡੇ ਕਿਰਦਾਰਾਂ ਦਾ। ਸੋ ਮੇਰੇ ਨਾਲ ਗੁਰਸੇਵਕ ਸਿੰਘ ਜੀ ਜਵਾਹਰਕੇ, ਦਲੇਰ ਸਿੰਘ ਜੀ ਡੋਡ, ਬੂਟਾ ਸਿੰਘ ਹੰਸੀ, ਭਾਈ ਗੁਰਦੀਪ ਸਿੰਘ ਜੀ ਬਠਿੰਡਾ ਸਿੰਘ ਸਾਹਿਬ, ਭਾਈ ਜਸਵੀਰ ਸਿੰਘ ਜੀ ਰੋਡੇ, ਭਤੀਜੇ ਸੰਤ ਭਿੰਡਰਾਂ ਵਾਲੇ ਅਤੇ ਨਾਲ ਬਾਕੀ ਸਿੰਘ ਸ਼ਹੀਦ ਜਿੰਨੇ ਸਿੰਘ ਹੋਏ ਨੇ, ਭਾਈ ਕੇਹਰ ਸਿੰਘ ਦਾ ਪਰਿਵਾਰ, ਭਾਈ ਸਤਵੰਤ ਸਿੰਘ ਦਾ ਪਰਿਵਾਰ, ਉਹ ਨਾਲ ਨੇ ਇਸ ਦਿਨ ਪਹਿਲੇ ਦਿਨ ਤੋਂ ਭਾਈ ਬੇਅੰਤ ਸਿੰਘ ਦੇ ਪਰਿਵਾਰ ਦੇ। ਮੈਂ ਬੇਨਤੀ ਕਰਾਂ ਕੌਮ ਦੇ ਮਹਾਨ ਸ਼ਹੀਦ, ਕੌਮੀ ਯੋਧੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਨੂੰ, ਉਹ ਆਪ ਜੀ ਦੇ ਸਨਮੁਖ ਬੇਨਤੀਆਂ ਕਰਨਗੇ ਦੋ ਚਾਰ। ਬੋਲੇ ਸੋ ਨਿਹਾਲ। ਅਕਾਲ ਤਖਤ ਮਹਾਨ ਹੈ, ਇੱਕ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਇੱਕ ਪੰਥ ਦੀ ਸ਼ਾਨ ਹੈ। ਚੂਰ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਚੂਰ ਤੇ ਸ਼ਾਨ ਰਹੇ ਪੰਥ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhai Sarbjit Singh ji Khalsa.
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਆਪ ਸਭ ਦਾ ਬਹੁਤ ਧੰਨਵਾਦੀ ਹਾਂ ਕਿ ਆਪ ਸਭ ਇੰਨੀ ਗਰਮੀ ਦੇ ਵਿੱਚ ਵੀ ਗੱਡੀਆਂ, ਸਕੂਟਰ, ਮੋਟਰਸਾਈਕਲ, ਜੀਪਾਂ ਤੇ ਮੇਰੇ ਨਾਲ ਪ੍ਰਚਾਰ ਕਰ ਰਹੇ ਹੋ। ਮੈਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਹਾਂ। ਸਾਧ ਸੰਗਤ ਜੀ, ਜਦੋਂ ਸਾਡੇ ਡੈਡੀ ਨੇ ਬਦਲਾ ਲਿਆ ਸੀ ਇੰਦਰਾ ਗਾਂਧੀ ਤੋਂ, ਉਸ ਦਿਨ ਜਿਹੜੇ ਇੰਸਪੈਕਟਰ ਨੇ ਉਹਨਾਂ ਨੂੰ ਅਰੈਸਟ ਕੀਤਾ ਸੀ ਨਾ, ਉਹਨੇ ਸ਼ਹੀਦ ਬੇਅੰਤ ਸਿੰਘ ਨੂੰ ਕਿਹਾ ਸੀ ਬਈ ਤੇਰੇ ਬੱਚੇ ਛੋਟੇ ਛੋਟੇ ਐ, ਤੇਰੇ ਬੱਚੇ ਛੋਟੇ ਛੋਟੇ ਐ, ਬਈ ਤੇਰੇ ਬੱਚਿਆਂ ਦਾ ਕੀ ਬਣੂ? ਤਾਂ ਸ਼ਹੀਦ ਬੇਅੰਤ ਸਿੰਘ ਨੇ ਜਵਾਬ ਦਿੱਤਾ ਸੀ ਬਈ ਮੈਂ ਇਹ ਬਦਲਾ ਆਪਣੇ ਗੁਰੂ ਦੇ ਲਈ ਲਿਆ ਹੈ ਤੇ ਮੇਰੇ ਬੱਚੇ ਬੱਚਿਆਂ ਦੀ ਰਾਖੀ ਮੇਰਾ ਗੁਰੂ ਤੇ ਮੇਰੀ ਕੌਮ ਕਰੂਗੀ। ਸਾਧ ਸੰਗਤ ਜੀ, ਅੱਜ ਮੈਂ ਉਸੇ ਕੌਮ ਦੇ ਅੱਗੇ ਖੜਾ ਹਾਂ ਤੇ ਆਸ ਕਰਦਾ ਕਿ ਸਿੱਖ ਕੌਮ ਅੱਜ ਮੇਰਾ ਸਾਥ ਦੇਊਗੀ ਤੇ ਮੈਨੂੰ ਕਾਮਯਾਬ ਕਰੂਗੀ। ਮੈਂ ਵੀ ਆਪ ਸਭ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਭਰੋਸੇ ਕਰਕੇ, ਜਿਸ ਦੀ ਇੱਜ਼ਤ ਕਰਕੇ, ਸ਼ਹੀਦ ਭਾਈ ਬੇਅੰਤ ਸਿੰਘ ਦੀ ਇੱਜ਼ਤ ਕਰਕੇ ਤੁਸੀਂ ਮੈਨੂੰ ਜਿਤਾ ਰਹੇ ਹੋ, ਮੈਂ ਵੀ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੀ ਇੱਜ਼ਤ ਤੇ ਦਾਗ ਨਹੀਂ ਲੱਗਣ ਦਊਂਗਾ। ਤੁਹਾਡੇ ਨਾਲ ਸੁੱਖ ਦੁੱਖ ਹਰੇਕ ਚੰਗੇ ਮਾੜੇ ਟਾਈਮ ਤੁਹਾਡਾ ਸਾਥ ਦਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।